ਹੋ ਰਹੀਆਂ ਨੇ ਤੇ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਇਹ ਬਾਠ ਸਾਹਿਬ ਵੱਲੋਂ ਕੀਤਾ ਜਾ ਰਿਹਾ ਹੈ, ਬੇਸ਼ੱਕ ਪੰਜਾਬੀ ਮਾਂ ਬੋਲੀ ਨੂੰ ਸੰਭਾਲਣ ਦਾ ਕਹਿ ਲਓ, ਸੰਭਾਲਣ ਦੀ ਬਜਾਏ ਮਤਲਬ ਕਿ ਇੱਕ ਪ੍ਰਮੋਟ ਕਰਨ ਦਾ, ਇਹਨੂੰ ਫੈਲਾਉਣ ਦਾ, ਦੁਨੀਆ ਭਰ 'ਚ ਪੰਜਾਬੀ ਬੋਲੀ ਦੀ ਮਹਿਕ ਨੂੰ ਖਿੰਡਾਉਣ ਦਾ ਜਿਹੜਾ ਇਹ ਕੰਮ ਕਰ ਰਹੇ ਨੇ, ਇਹਦੇ ਲਈ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਐਡੇ ਵੱਡੇ ਉਪਰਾਲੇ ਲਈ ਜਿਹੜਾ ਇਹ ਪ੍ਰੋਜੈਕਟ ਜਿਹੜਾ ਨੇ ਨਵੀਆਂ ਕਲਮਾਂ ਨਵੀਂ ਉਡਾਨ ਉਲੀਕਿਆ ਤੇ ਉਹਦਾ ਪਹਿਲਾ ਸ਼ੋਅ ਹੈ ਜਿਹੜਾ ਉਹ ਮਸਤੂਆਣਾ ਸਾਹਿਬ ਵਿਖੇ ਕੰਪੀਟੀਸ਼ਨ ਬੱਚਿਆਂ ਦਾ ਜਿਹੜਾ ਉਹ ਇਹਨਾਂ ਨੇ ਮਸਤੂਆਣਾ ਸਾਹਿਬ ਦੀ ਧਰਤੀ ਨੂੰ, ਸੰਤ ਬਾਬਾ ਅਤਰ ਸਿੰਘ ਜੀ ਦੀ ਧਰਤੀ ਨੂੰ ਸਿਲੈਕਟ ਕੀਤਾ ਹੈ। ਇਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਬਹੁਤ ਵੱਡਾ ਪਲੇਟਫਾਰਮ ਦੇ ਰਹੇ ਨੇ ਇਹ ਬੱਚਿਆਂ ਨੂੰ। ਇਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਲਿਖਣ ਦਾ ਸ਼ੌਂਕ ਹੈ ਤੇ ਸਾਹਿਤਕਾਰ ਮਤਲਬ ਕਿ ਇਹਨਾਂ 'ਚੋਂ ਹੀ ਬਣਦੇ ਨੇ, ਵੱਡੇ ਵੱਡੇ ਸਾਹਿਤਕਾਰ ਇਹ ਬੱਚਿਆਂ 'ਚੋਂ ਹੀ ਬਣਦੇ ਨੇ। ਮੈਂ ਕਹਿੰਦਾ ਵੀ ਇੱਕ ਪਨੀਰੀ ਜਿਹੜੀ ਇਹਨਾਂ 'ਚੋਂ ਸਾਹਿਤਕਾਰਾਂ ਦੀ ਤਿਆਰ ਕੀਤੀ ਜਾ ਰਹੀ ਹੈ, ਉਹ ਵਾਕਈ ਬਾਠ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਵਧਾਈ ਦੇ ਪਾਤਰ ਨੇ। ਤੇ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੂੰਗਾ ਜੀ, ਬਾਠ ਸਾਹਿਬ ਨੇ ਜਿਹੜੀ ਟੀਮ ਚੁਣੀ ਹੈ, ਬਹੁਤ ਹੀ ਕਮਾਲ ਦੀ ਟੀਮ, ਇੰਨੀ ਮਿਹਨਤੀ ਟੀਮ ਇਹਨਾਂ ਦੀ ਚੁਣੀ ਹੈ ਇਹਨਾਂ ਨੇ, ਤੇ ਉਹਦੇ ਲਈ ਵੀ ਮੈਂ ਇਹਨਾਂ ਨੂੰ ਵਧਾਈ ਦਿੰਦਾ। ਤੇ ਬਹੁਤ ਹੀ ਲਗਨ ਦੇ ਨਾਲ ਉਹ ਮਤਲਬ ਇਸ ਕੰਮ ਨੂੰ ਪ੍ਰੋਜੈਕਟ ਦੇ ਵਿੱਚ ਇਹਨੂੰ ਸਿਰੇ ਚਾੜ੍ਹਨ 'ਤੇ ਲੱਗੀ ਹੋਈ ਹੈ ਤੇ ਅਸੀਂ ਇਹਨਾਂ ਦਾ ਹਰ ਪੱਖੋਂ ਸਹਿਯੋਗ ਕਰ ਰਹੇ ਹਾਂ। ਬਾਠ ਸਾਹਿਬ ਨੇ ਸਾਡੇ ਨਾਲ MOU ਵੀ ਕੀਤਾ ਪਿਛਲੇ ਸਾਲ, ਤੇ ਉਹਦੇ ਵਿੱਚ ਇਹ ਹੈ ਕਿ ਸਾਡੀ ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਤੇ ਪੰਜਾਬ ਭਵਨ ਸਰੀ, ਜਿਹਦੇ ਸੰਸਥਾਪਕ ਸੁੱਖੀ ਬਾਠ ਜੀ ਨੇ, ਦੋਨੋਂ ਸੰਸਥਾਵਾਂ ਰਲ ਕੇ ਇਹਨਾਂ ਨੇ ਇੱਕ MOU ਦਾ ਮਤਲਬ ਹੁੰਦਾ ਇੱਕ ਅਹਿਦ ਲੈਣਾ। ਦੋਨਾਂ ਨੇ ਇੱਕ ਅਹਿਦ ਲਿਆ ਕਿ ਅਸੀਂ ਪੰਜਾਬੀ ਬੋਲੀ ਨੂੰ ਫੈਲਾਉਣ ਦਾ ਰਲ ਕੇ ਕੰਮ ਕਰਾਂਗੇ ਤੇ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਸਾਹਿਤ ਦੇ ਵਿੱਚ ਰੁਚੀ, ਪੰਜਾਬੀ ਸਾਹਿਤ ਦੇ ਵਿੱਚ ਤੇ ਪੰਜਾਬੀ ਮਾਂ ਬੋਲੀ ਨਾਲ ਜੋੜਨ ਦਾ ਜਿਹੜਾ ਰਲ ਕੇ ਕੰਮ ਕਰਾਂਗੇ ਔਰ ਇਹ ਵਰਲਡ ਲੈਵਲ ਤੇ ਕਰਾਂਗੇ। ਤੇ ਇੰਨਾ ਕੁਛ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਫੇਰ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਵੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ, ਪੰਜਾਬ ਭਵਨ ਸਰੀ ਕੈਨੇਡਾ ਤੇ ਸਾਡੇ ਅਕਾਲ ਕਾਲਜ ਕੌਂਸਲ ਮਸਤੂਆਣਾ ਸਾਹਿਬ, ਖਹਿਰਾ ਸਾਹਿਬ ਆਏ ਨੇ, ਨਾਲ ਸਾਡੇ ਦੋਸਤ ਆਏ ਨੇ, ਸਾਂਝੇ ਉਪਰਾਲੇ ਨਾਲ ਇਹ ਜੋ ਬਾਲ ਲੇਖਕ ਕਾਨਫਰੰਸ ਹੈ, ਨਵੰਬਰ ਦੀ 16 ਤੇ 17 ਨੂੰ ਸੰਗਰੂਰ ਵਿਖੇ ਹੋ ਰਹੀ ਹੈ। ਵੱਖਰਾ ਇੱਕ ਸੋਚ ਹੈ, ਵੱਖਰੇ ਪਲਾਨ ਨੇ ਔਰ ਵੱਖਰੇ ਗੋਲ ਨੇ।
ਸਾਰੇ ਜ਼ਿਲ੍ਹਿਆਂ ਤੋਂ ਔਰ ਬਾਹਰ ਵਾਲੀਆਂ ਜਿੰਨੀਆਂ ਸਟੇਟਸ ਨੇ, ਉਹਨਾਂ ਤੋਂ ਟਰਾਂਸਪੋਰਟੇਸ਼ਨ ਦਾ ਅਸੀਂ ਪੂਰਾ ਪ੍ਰਬੰਧ ਕੀਤਾ ਹੋਇਆ ਹੈ। ਬੱਸਾਂ ਆਲਰੇਡੀ ਅਸੀਂ ਹਾਇਰ ਕਰ ਲਈਆਂ ਨੇ। ਟਰਾਂਸਪੋਰਟੇਸ਼ਨ ਦੀ ਇੱਕ ਵੱਖਰੀ ਕਮੇਟੀ ਹੈ, ਬੱਚਿਆਂ ਨੂੰ ਲੈ ਕੇ ਆਉਣਾ ਤੇ ਬੱਚਿਆਂ ਨੂੰ ਘਰ ਲੈ ਕੇ ਜਾਣਾ। ਫਿਰ ਸਾਡੇ ਕੋਲ ਜਿਹੜੀ ਲੰਗਰ ਦੀ ਕਮੇਟੀ ਹੈ, ਇਹਨਾਂ 'ਚ 25-25, 30-30 ਲੋਕ ਨੇ ਕਮੇਟੀਆਂ ਦੇ ਵਿੱਚ। ਉਹਨਾਂ ਨੇ ਆਪਣੇ ਏਜੰਡੇ ਐਨ ਬਣਾ ਕੇ ਰੱਖੇ ਹੋਏ ਨੇ, ਕਿਹੜੇ ਟਾਈਮ ਕੀ ਖਿਲਾਉਣਾ, ਕਿੱਦਾਂ ਖਿਲਾਉਣਾ। ਇਸ ਤਰ੍ਹਾਂ ਸਾਡੇ ਕੋਲ ਸਿਕਿਉਰਿਟੀ ਦਾ ਜਿਹੜਾ ਕਿ ਬੱਚੇ ਆ ਸਾਡੇ ਕੋਲ ਬਹੁਤ ਸਾਰੇ ਹੋਣੇ ਆ, ਤੇ ਅਸੀਂ ਹਰ ਪਹਿਲੂ ਤੋਂ ਜਿਹੜੀ ਸਿਕਿਉਰਿਟੀ ਆ ਸਾਡੀ ਫਸਟ ਪ੍ਰਾਇਓਰਟੀ ਹੈ ਕਿ ਬੱਚੇ ਨੂੰ ਹਰ ਤਰ੍ਹਾਂ ਸੁਰੱਖਿਅਤ, ਹਰ ਤਰ੍ਹਾਂ ਨੂੰ ਉਹਨੂੰ ਕੰਫਰਟੇਬਲ ਜ਼ੋਨ 'ਚ ਰੱਖਿਆ ਜਾਊਗਾ। ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ, ਤਕਰੀਬਨ 1500 ਲੋਕਾਂ ਦੀ ਰਿਹਾਇਸ਼ ਦਾ ਪ੍ਰਬੰਧ, ਮੈਂ ਖਹਿਰਾ ਸਾਹਿਬ ਨੂੰ ਸ਼ਾਬਾਸ਼ ਦਿੰਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਕਾਲਜ ਦੇ ਵਿੱਚ ਪ੍ਰਬੰਧ ਹੋ ਗਏ ਨੇ। ਕਹਿਣ ਤੋਂ ਕੀ ਭਾਵ ਆ ਕਿ ਇਸ ਵੇਲੇ ਅੱਜ ਦੀ ਤਰੀਕ ਦੇ ਵਿੱਚ ਕੋਈ ਵੀ ਐਸਾ ਕੰਮ ਨਹੀਂ ਆ ਜਿਹੜਾ ਅਧੂਰਾ ਆ ਜਾਂ ਜਿਹਨੂੰ ਹਾਲੇ ਅਸੀਂ ਸੋਚ ਰਹੇ ਹਾਂ ਵੀ ਕਿੱਦਾਂ ਕਰਨਾ ਆ। ਹਰੇਕ ਚੀਜ਼ ਦੀ ਵੈਲ ਪਲਾਨ। ਮੇਰਾ ਇੱਕ ਜ਼ਿੰਦਗੀ ਦਾ, ਬੇਸ਼ੱਕ 50 ਸਾਲ ਹੋ ਗਏ ਕੈਨੇਡਾ ਰਹਿੰਦਿਆਂ ਨੂੰ, ਮੈਂ ਜਾਂ ਕੁਛ ਕਰਦਾ ਨਹੀਂ, ਜੇ ਮੈਂ ਕਰਦਾ ਤੇ ਮੈਂ ਠੀਕ ਹੀ ਕਰਦਾ, ਟੌਪ ਨੌਚ ਦਾ ਹੀ ਕਰਦਾ। ਸੋ ਇਹ ਵੀ ਇੱਕ ਇੱਦਾਂ ਦੀ ਸੋਚ ਹੈ ਕਿ ਅਸੀਂ ਇਹਨੂੰ ਕਿਸੇ ਪਾਸਿਓਂ ਵੀ ਇਹਦੇ ਵਿੱਚ ਉਣਤਾਈ, ਹਾਂ, ਉਣਤਾਈਆਂ ਤਾਂ ਰਹਿ ਜਾਣਗੀਆਂ, ਗਲਤੀਆਂ ਵੀ ਹੋ ਜਾਣਗੀਆਂ, ਮੈਨੂੰ ਇਹ ਵੀ ਪਤਾ ਹੈ, ਪਰ ਸਾਡੇ ਵੱਲੋਂ ਕੋਈ ਇਹਦੇ ਵਿੱਚ ਸ਼ੰਕਾ ਨਹੀਂ ਰਹੇਗੀ, ਸਾਨੂੰ ਬਾਅਦ ਦੇ ਵਿੱਚ ਕੋਈ ਅਫਸੋਸ ਨਹੀਂ ਹੋਏਗਾ ਵੀ ਅਸੀਂ ਆਹ ਨਹੀਂ ਕਰ ਪਾਏ। ਸੋ ਬੱਚੇ ਜਿਹੜੇ ਨੇ, ਮੈਂ ਜ਼ਰੂਰ ਦੱਸਣਾ ਚਾਹਾਂਗਾ, ਬੱਚੇ ਹੁਣ ਤੱਕ ਜਿਹੜੇ ਕਿਤਾਬਾਂ, ਪਰਸੋਂ, ਸੌਰੀ, ਕੱਲ੍ਹ ਮੋਗੇ ਦੇ ਵਿੱਚ ਬੁੱਕ ਰਿਲੀਜ਼ ਹੋਈ ਸੀ, 37ਵਾਂ ਭਾਗ, ਨਵੀਆਂ ਕਲਮਾਂ ਨਵੀਂ ਉਡਾਨ ਦਾ 37ਵੀਂ ਕਿਤਾਬ। ਸੋ ਇਹਦਾ ਮਤਲਬ ਵੀ 37 ਕਿਤਾਬਾਂ ਅਸੀਂ ਹੁਣ ਤਾਈਂ ਰਿਲੀਜ਼ ਕਰ ਚੁੱਕੇ ਹਾਂ, ਜਿਹਦੇ ਵਿੱਚ ਇੱਕ ਕਿਤਾਬ ਦੇ ਵਿੱਚ ਤਕਰੀਬਨ 90 ਰਚਨਾਵਾਂ ਨੇ ਤੇ ਤਕਰੀਬਨ 35 ਸਕੂਲ ਇਨਵੋਲਵ ਹੁੰਦੇ ਨੇ। ਹੁਣ ਤੁਸੀਂ ਉਹਨੂੰ ਜ਼ਰਬ ਤਕਸੀਮ ਆਪ ਕਰ ਲਓ। ਹਜ਼ਾਰਾਂ ਦੀ ਗਿਣਤੀ ਵਿੱਚ ਇਹਦੇ ਬੱਚੇ ਨੇ। ਹੁਣ ਤੱਕ 4000 ਦੇ ਕਰੀਬ ਬੱਚੇ ਛਪ ਚੁੱਕੇ ਨੇ। ਹੁਣ ਸੈਚੁਏਸ਼ਨ ਤੇ ਇੱਥੇ ਤੇ ਆ ਗਈ ਆ ਵੀ ਜਿਹੜੇ 6 ਮਹੀਨੇ ਪਹਿਲਾਂ ਛਪ ਗਏ ਸੀ, ਉਹ ਤਾਂ ਦੋ ਦੋ ਤਿੰਨ ਤਿੰਨ ਕਵਿਤਾਵਾਂ ਲਿਖ ਕੇ ਬੈਠੇ ਨੇ ਪਿੱਛੇ, ਉਹ ਫੋਨ ਆਉਂਦੇ ਨੇ ਉਹਨਾਂ ਦੇ ਵੀ ਅੰਕਲ ਜੀ, ਸਾਡੀ ਹੁਣ ਮੋਹਰਲੀ ਰਚਨਾ ਕਦੋਂ ਛਪਣੀ ਆ? ਉਹਦਾ ਭਾਵ ਮੇਰਾ ਕਹਿਣ ਤੋਂ ਇਹ ਸੀਗਾ ਕਿ ਬੱਚਿਆਂ ਨੂੰ ਇੱਕ ਬਹੁਤ ਵਧੀਆ ਪਲੈਟਫਾਰਮ ਮਿਲ ਗਿਆ ਹੈ ਤੇ ਬੱਚੇ ਉਹਦੇ ਨਾਲ ਪੂਰੇ ਲਗਾਅ ਰੱਖਦੇ ਨੇ। ਇਹਦੇ ਨਾਲ ਨਾਲ ਮੈਂ ਇਹ ਵੀ ਤੁਹਾਡੇ ਨਾਲ ਸਾਂਝ ਪਾਉਣਾ ਚਾਹਾਂਗਾ, ਤੁਸੀਂ ਬੜਾ ਸਾਡਾ ਸਾਥ ਦਿੱਤਾ ਹੈ, ਅਨਬਲੀਵੇਬਲੀ ਐਕਚੁਅਲੀ। ਸਾਰੇ ਮੈਂ ਕੈਨੇਡਾ 'ਚ ਜਦੋਂ ਮੈਂ ਕੋਈ ਇਸ ਵਿਸ਼ੇ ਦੀ ਗੱਲ ਕਰਦਾ, ਆਸਟ੍ਰੇਲੀਆ 'ਚ ਕਰਦਾ, ਦੁਨੀਆ ਭਰ ਦੇ ਮੀਡੀਆ ਨੇ ਬਹੁਤ ਇਹਦਾ ਸਾਥ ਦਿੱਤਾ। ਪੰਜਾਬ ਭਵਨ ਵੱਲੋਂ ਇੱਕ 2 ਰੋਜ਼ਾ ਇਹ ਲਾਈਵ ਕਾਨਫਰੰਸ ਦਾ ਆਯੋਜਿਤ ਕੀਤਾ ਗਿਆ ਹੈ।
ਜਿਹਦਾ ਅਨਰਿਸਟ੍ਰਿਕਟਡ ਲਿੰਕ, ਜਿਹਦੀ ਤੁਹਾਨੂੰ ਪੂਰੀ ਖੁੱਲ੍ਹ ਹੋਏਗੀ ਉਹ ਲੈਣ ਨੂੰ, ਔਰ ਬਿਨਾਂ ਲੋਗੋ ਤੋਂ ਹੋਏਗਾ, ਕੋਈ ਵੀ ਪੰਜਾਬ ਭਵਨ ਦਾ ਹੀ ਲੋਗੋ ਹੋਏਗਾ ਉਹਦੇ ਵਿੱਚ। ਤੇ ਉਹ ਤੁਸੀਂ ਸਾਡੀ ਟੀਮ ਨੂੰ ਆਪਣਾ ਨੰਬਰ ਦੇ ਦਿਓ, ਜਿਹਨੂੰ ਜਿਹਨੂੰ ਲਿੰਕ ਚਾਹੀਦਾ, ਅਸੀਂ ਉਹ ਤੁਹਾਨੂੰ ਲਿੰਕ ਪਹੁੰਚਾ ਦਾਂਗੇ। ਜਿੱਥੇ ਵੀ ਤੁਹਾਡੇ ਆਫਿਸ ਨੇ, ਜਿੱਥੇ ਵੀ ਤੁਹਾਡੇ ਸਟੂਡੀਓ ਨੇ, ਤੁਸੀਂ ਉੱਥੋਂ ਲਿੰਕ ਚੁੱਕ ਕੇ ਖਬਰ ਬਣਾਉਣੀ ਹੋਵੇ ਸਾਰੀ, ਤੁਸੀਂ ਉਹਨੂੰ ਲਾਈਵ ਦਿਖਾਉਣਾ ਹੋਵੇ, ਜੋ ਤੁਹਾਨੂੰ ਚਾਹੀਦਾ ਹੋਵੇ, ਕੋਈ ਇੱਕ ਵਧੀਆ ਤਰੀਕੇ ਨਾਲ ਉੱਥੇ 40-50 ਕੈਮਰੇ ਮੂਹਰੇ ਲਾ ਲੈਣੇ, ਲਿੰਕ ਹੀ ਇੱਕ ਚਾਹੀਦਾ। ਜਦ ਕਿ ਉਹ ਅਸੀਂ ਆਲਰੇਡੀ, ਮੈਂ ਪਿਛਲੇ ਸਾਲ ਜਦੋਂ ਕੈਨੇਡਾ ਦੇ ਵਿੱਚ ਵੀ ਕਾਨਫਰੰਸ ਕੀਤੀ ਸੀ ਤੇ ਇੱਕ ਅਸੀਂ ਲਿੰਕ ਕ੍ਰੀਏਟ ਕਰਤਾ, ਤਾਂ ਮੀਡੀਆ ਨੇ ਬਹੁਤ ਉਹਨੂੰ ਅਪਰੀਸ਼ੀਏਟ ਕੀਤਾ ਸੀਗਾ ਕਿ ਉਹਨਾਂ ਦੀ ਐਫਰਟਸ, ਉਹਨਾਂ ਦੇ ਸੋਰਸਸ, ਖਰਚੇ ਬੜੇ ਘੱਟ ਜਾਂਦੇ ਨੇ, ਉਹਨਾਂ ਨੂੰ ਸਾਰਾ ਕੁਝ ਬਣਿਆ ਬਣਾਇਆ ਆਪਣੇ ਆਪ ਮਿਲ ਜਾਂਦਾ ਹੈਗਾ ਆ। ਸੋ ਇਹ ਹੈਗਾ ਆ। ਟਾਈਮ ਸਿਰ ਪ੍ਰੋਗਰਾਮ ਸ਼ੁਰੂ ਹੋਏਗਾ, ਅਸੀਂ ਪੰਕਚੁਅਲ ਬੜੇ ਹਾਂ ਟਾਈਮ ਦੇ। 15 ਤਰੀਕ ਨੂੰ ਤਕਰੀਬਨ 80% ਜਿਹੜੇ ਬੱਚੇ ਨੇ ਉਹ ਜਾਂ ਉਹਨਾਂ ਦੇ ਅਧਿਆਪਕ ਨੇ, ਸਹਾਇਕ ਅਧਿਆਪਕ ਨੇ ਜਾਂ ਉਹਨਾਂ ਦੇ ਮਾਂ-ਬਾਪ ਆ ਰਹੇ ਨੇ। 80% ਲੋਕ ਜਿਹੜੇ ਨੇ ਮਸਤੂਆਣਾ ਸਾਹਿਬ 15 ਤਰੀਕ ਨੂੰ ਸ਼ਾਮ ਤੱਕ ਪਹੁੰਚ ਜਾਣਗੇ। ਉਹਨਾਂ ਦੇ ਰਿਹਾਇਸ਼ ਦਾ, ਖਾਣ ਪੀਣ ਦਾ, ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਾ ਹਾਂ। 9 ਵਜੇ ਸਵੇਰੇ 16 ਤਰੀਕ ਨੂੰ ਸਾਡੀ ਓਪਨਿੰਗ ਸੈਰੇਮਨੀ ਆ। ਇੱਕ ਪਰੇਡ ਦੇ ਤਰੀਕੇ, ਪਰੇਡ ਵਾਂਗੂ ਵੱਖਰੇ ਵੱਖਰੇ ਜ਼ਿਲ੍ਹੇ ਨੂੰ ਲੈ ਕੇ ਅਸੀਂ ਉਹਨੂੰ ਆਰਗੇਨਾਈਜ਼ ਕਰਾਂਗੇ। ਇੱਕ ਬੜੀ ਦੱਸਣਾ ਮੈਂ ਜ਼ਰੂਰੀ ਸਮਝਾਂਗਾ ਕਿ ਇਸ ਪ੍ਰੋਗਰਾਮ ਨੂੰ ਜਿੱਥੇ ਬੱਚੇ ਜਿਹੜੇ ਆ ਰਹੇ ਨੇ, 800 ਬੱਚੇ ਨੇ ਪਰਫਾਰਮ ਕਰਨਾ ਤਿੰਨਾਂ ਸਟੇਜਾਂ ਤੋਂ। ਉਹ ਬੱਚੇ ਪਿਛਲੇ ਆਪਣੇ ਜ਼ੋਨ ਲੈਵਲ ਤੇ ਔਰ ਆਪਣੇ ਡਿਸਟ੍ਰਿਕਟ ਲੈਵਲ ਤੇ ਪਹਿਲਾਂ ਕੰਪੀਟੀਸ਼ਨ ਜਿੱਤ ਕੇ ਆ ਰਹੇ ਨੇ। ਉਹ ਚੁਣਵੇਂ ਬੱਚੇ ਇੱਥੇ 800 ਆ ਰਹੇ ਨੇ ਜਿਹੜੇ ਆ ਰਹੇ ਨੇ। ਤੇ ਦੂਸਰਾ ਉਹਨਾਂ ਦੇ ਨਾਲ ਜਿਹੜਾ ਬੱਚੇ ਸੁਣਾਉਣਗੇ ਸਾਨੂੰ, ਬੇਸ਼ੱਕ ਉਹ ਕਵਿਤਾ, ਕਹਾਣੀ ਹੈ, ਮਿੰਨੀ ਮਿੰਨੀ ਸਟੋਰੀ ਹੈ, ਪਰ ਨਾਲ ਦੀ ਨਾਲ ਜਿਹੜੀ ਸਟੇਜ ਦੀ ਕਾਰਵਾਈ ਆ, ਉਹ ਵੀ ਸਾਰੀ ਦੀ ਸਾਰੀ ਅਸੀਂ ਵੈਲ ਟ੍ਰੇਨਡ ਕਰ ਰਹੇ ਹਾਂ ਬੱਚਿਆਂ ਨੂੰ, ਰੋਜ਼ ਕਲਾਸਾਂ ਲਾ ਰਹੇ ਨੇ। ਤਿੰਨੇ ਸਟੇਜਾਂ ਦੇ ਉੱਤੇ ਬੱਚੇ ਹੀ ਸਟੇਜ ਸਾਂਭਣਗੇ, ਬੱਚੇ ਹੀ ਨਿਉਂਦਾ ਦੇਣਗੇ, ਹੁਣ ਮੂਹਰਲਾ ਕਿਸੇ ਨੇ ਬੋਲਣਾ, ਕਿੱਦਾਂ ਬੋਲਣਾ, ਕੀ ਬੋਲਣਾ ਹੈਗਾ। ਤੇ ਸਾਡੀ ਪ੍ਰਧਾਨਗੀ ਮੰਡਲ ਦੇ ਵਿੱਚ ਅਸੀਂ ਵੀ ਮੂਹਰਲੇ ਪਾਸੇ ਸੀਟਾਂ ਤੇ ਬਹਿ ਕੇ ਵੇਖਾਂਗੇ, ਬੱਚੇ ਹੀ ਹੋਣਗੇ ਪ੍ਰਧਾਨਗੀ ਮੰਡਲ ਦੇ ਵਿੱਚ। ਉਹ 2-2, 3-3 ਘੰਟੇ ਬਾਅਦ ਉਹਨਾਂ ਨੂੰ ਬਦਲ ਦਿੱਤਾ ਜਾਏਗਾ। ਉਹ ਇੱਕ ਵੱਖਰੀ ਕਮੇਟੀ ਆ ਜਿਹੜੀ ਉਹਨਾਂ ਨੂੰ ਲਾਮਬੰਦ ਕਰ ਰਹੀ ਆ। ਤੇ ਤਕਰੀਬਨ ਵੈਸੇ ਮੈਂ ਕਹਿ ਹੀ ਚੁੱਕਾ, 16 ਤਰੀਕ ਦੀ ਸ਼ਾਮ ਨੂੰ, ਕਿਉਂ ਅਸੀਂ ਇੱਕ ਅੰਦਾਜ਼ਾ ਲਾਉਂਦੇ ਕਿ ਅਸੀਂ 5:30 ਵਜੇ 16 ਨੂੰ ਸ਼ਾਮ ਨੂੰ ਸਟੇਜ ਦੀ ਕਾਰਵਾਈ ਖਤਮ ਹੋ ਜਾਏਗੀ। ਆਪਣੇ ਰੰਗ ਮੰਚ ਦੇ ਬਹੁਤ ਹੀ ਨਾਮਵਰ, ਤੁਸਾਂ ਨਾਂ ਸੁਣਿਆ ਹੋਊਗਾ, ਅਨੀਤਾ ਸਵਦੀਸ਼ ਬਹੁਤ ਵੱਡੇ ਨਾਟਕਕਾਰ ਨੇ। ਉਹ ਇੱਕ ਸਮਾਜਿਕ ਕੁਰੀਤੀਆਂ ਦੇ ਖਿਲਾਫ ਇੱਕ ਬਹੁਤ ਹੀ ਹਾਲੇ ਦਾ ਨਾਟਕ, ਮੈਂ ਕੈਨੇਡਾ ਵੀ ਕਰਵਾਇਆ, ਉਹ ਗੁੰਮਸ਼ੁਦਾ ਔਰਤ, ਉਹ ਪਲੇ ਕੀਤਾ ਜਾਏਗਾ। ਤਕਰੀਬਨ 2 ਘੰਟੇ ਦਾ, 1.75 ਘੰਟੇ ਦਾ ਉਹ ਨਾਟਕ ਹੈਗਾ। ਉਹਨਾਂ ਦੀ ਪੂਰੀ ਤਿਆਰੀ ਸਾਡੀ ਹੋ ਗਈ ਹੈ। ਤੇ ਬਸ ਇੰਨਾ ਹੀ ਕਹਿੰਦਾ ਹੋਇਆ ਮੈਂ, ਤੁਹਾਡੇ ਕੋਲ ਕੋਈ ਸਵਾਲ ਹੋਣਗੇ, I am happy to answer those question. ਇੱਕ ਜਿਹੜੀ ਹੰਬਲ ਮੇਰੀ ਰਿਕੁਐਸਟ ਹੋਏਗੀ, ਅਸੀਂ ਤੁਹਾਡੇ ਲਈ ਤੁਹਾਡਾ ਸਨਮਾਨ, ਮਾਨ ਸਨਮਾਨ।
प्रॉपर्टी बेचने और खरीदने के लिए संपर्क करें फेयर डील प्रॉपर्टीज।